ਬਸਪਾ ਵੱਲੋਂ ਬਲਾਕ ਸੰਮਤੀ ਜ਼ੋਨ ਦੇ ਕਾਹਨਾ ਢੇਸੀਆਂ ਤੋਂ ਉਮੀਦਵਾਰ ਬਲਜਿੰਦਰ ਕੁਮਾਰ ਵੱਲੋਂ ਪਿੰਡ ਦੰਦੂਵਾਲ ਵਿਖੇ ਘਰ ਘਰ ਜਾ ਕੇ ਚੋਣ ਪ੍ਰਚਾਰ ਕੀਤਾ ਗਿਆ। ਬਲਾਕ ਸੰਮਤੀ ਦੇ ਉਮੀਦਵਾਰ ਬਲਜਿੰਦਰ ਕੁਮਾਰ ਨੇ ਅਪੀਲ ਕੀਤੀ ਕਿ ਚੌਦਾਂ ਦਸੰਬਰ ਨੂੰ ਆ ਰਹੀਆਂ ਚੋਣਾਂ ਵਿੱਚ ਹਾਥੀ ਦੇ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਕਾਮਯਾਬ ਕਰੋ। ਪਿੰਡ ਵਾਸੀਆਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਇੱਕ ਇੱਕ ਵੋਟ ਹਾਥੀ ਨੂੰ ਪਾ ਕੇ ਜਿਤਾਵਾਂਗੇ। ਇਸ ਮੌਕੇ ਬਸਪਾ ਆਗੂ ਗਿਰਧਾਰੀ ਲਾਲ ਪਾਸਲਾ, ਸੁਸ਼ੀਲ ਬਿਰਦੀ, ਮੁਲਕ ਰਾਜ ਜੱਖੂ, ਮਿੰਟੂ, ਪੱਪੂ, ਰਣਜੀਤ ਪੰਚ, ਰਾਮਪਾਲ ਸਾਬਕਾ ਪੰਚ, ਜੀਵਨ ਲਾਲ, ਪਾਲਾ ਰਾਮ, ਬੂਟਾ ਰਾਮ, ਸਰਬਜੀਤ ਜੱਖੂ, ਵਿਲੀਅਮ ਸਰੋਏ, ਚੂਹੜ ਰਾਮ, ਜੈਲੋ, ਨਰਿੰਦਰ ਸਿੰਘ, ਪਿਆਰਾ ਲਾਲ ਤੋਂ ਇਲਾਵਾ ਹੋਰ ਪਿੰਡ ਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸੂਝਵਾਨ ਵੋਟਰਾਂ ਨੂੰ ਮੇਰੀ ਅਪੀਲ ਆ, ਮੇਰਾ ਨਾਮ ਬਲਜਿੰਦਰ ਕੁਮਾਰ ਆ ਤੇ ਮੈਨੂੰ ਚੋਣ ਨਿਸ਼ਾਨ ਹਾਥੀ, ਅਹ ਦੰਦੂਵਾਲ, ਢੇਸੀਆਂ ਕਾਹਨਾ, ਧੀਨਪੁਰਾ ਤੇ ਬਲਾਕ ਦੇ ਸਾਰੇ ਜਿੰਨੇ ਜ਼ੋਨ ਦੇ ਮੇਰੇ ਪਿੰਡ ਆਉਂਦੇ ਆ, ਵੱਧ ਤੋਂ ਵੱਧ ਵੋਟ ਪਾ ਕੇ ਮੈਨੂੰ ਕਾਮਯਾਬ ਕਰੋ। ਬਹੁਤ ਬਹੁਤ ਧੰਨਵਾਦ ਜੀ। ਜੈ ਭੀਮ।
ਹਾਂਜੀ।
ਅੱਜ ਢੇਸੀਆਂ ਕਾਹਨਾ ਜ਼ੋਨ ਦੇ ਪਿੰਡ ਦੰਦੂਵਾਲ ਦੇ ਵਿੱਚ ਜੋ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ, ਇਲੈਕਸ਼ਨ ਕੈਂਪੇਨ ਚੱਲ ਰਹੀ ਆ, ਉਹਦੇ ਵਿੱਚ ਅਸੀਂ ਸਾਡੇ ਸੀਨੀਅਰ ਸਾਥੀ ਸ਼ੀਲ ਬਿਰਦੀ ਜੀ, ਸਾਡੇ ਕੈਂਡੀਡੇਟ ਸਾਹਿਬ ਤੇ ਹੋਰ ਵੀ ਸਾਡੇ ਸਾਰੇ ਸਰਪੰਚ ਸਾਹਿਬ, ਜ਼ਿੰਮੇਵਾਰ ਸਾਥੀ ਸਾਰੇ, ਮਿੰਟੂ ਜੀ, ਜੀਵਨ ਜੀ, ਸਾਰੇ ਅੱਜ ਅਸੀਂ ਬੜੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਹਾਂ, ਡੋਰ ਟੂ ਡੋਰ ਕਰ ਰਹੇ ਹਾਂ ਔਰ ਅਸੀਂ ਉਮੀਦ ਆ ਵੀ ਵੱਧ ਤੋਂ ਵੱਧ ਵੋਟਾਂ ਦੇ ਨਾਲ ਅਸੀਂ ਇਹ ਜਿਹੜੀ ਆ ਕਾਹਨਾ ਢੇਸੀਆਂ ਵਾਲੀ ਸੀਟ ਜਿੱਤ ਕੇ ਬਹੁਜਨ ਸਮਾਜ ਪਾਰਟੀ ਦੀ ਝੋਲੀ ਪਾਵਾਂਗੇ।
ਬਹੁਜਨ ਸਮਾਜ ਪਾਰਟੀ ਅ, ਦੇ ਉਮੀਦਵਾਰ ਬੰਡਾਲਾ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਸ਼੍ਰੀਮਤੀ ਮਨਪ੍ਰੀਤ ਕੌਰ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ, ਹਾਥੀ ਦੇ ਉੱਪਰ ਮੋਹਰਾਂ ਲਗਾ ਕੇ ਉਹਨਾਂ ਨੂੰ ਕਾਮਯਾਬ ਕਰੋ। ਇਸੇ ਤਰੀਕੇ ਦੇ ਨਾਲ ਬਲਾਕ ਸੰਮਤੀ ਜ਼ੋਨ ਢੇਸੀਆਂ ਕਾਹਨਾ ਤੋਂ ਉਮੀਦਵਾਰ ਸ਼੍ਰੀ ਬਲਜਿੰਦਰ ਕੁਮਾਰ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ, ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਆਪ ਨੇ ਚੌਦਾਂ ਦਸੰਬਰ ਨੂੰ ਇੱਕ ਇੱਕ ਜਿਹੜੀ ਵੋਟ ਆ ਹਾਥੀ ਦੇ ਨਿਸ਼ਾਨ ਦੇ ਉੱਪਰ ਅ, ਪ- ਮੋਹਰਾਂ ਲਗਾ ਕੇ ਸ਼੍ਰੀ ਬਲਜਿੰਦਰ ਕੁਮਾਰ ਜੀ ਨੂੰ ਕਾਮਯਾਬ ਕਰਨਾ। ਆਓ ਆਪਣੇ ਇਲਾਕੇ ਦੇ ਵਿਕਾਸ ਦੇ ਲਈ, ਆਪਣੇ ਪਿੰਡਾਂ ਦੇ ਪੰਚਾਇਤਾਂ ਦੇ ਵਿਕਾਸ ਦੇ ਲਈ, ਡਿਵੈਲਪਮੈਂਟ ਦੇ ਲਈ, ਭਾਈਚਾਰਕ ਸਾਂਝ ਦੇ ਲਈ ਪੜ੍ਹੇ ਲਿਖੇ ਸੂਝਵਾਨ ਬੇਦਾਗ ਉਮੀਦਵਾਰ ਸ਼੍ਰੀ ਬਲਜਿੰਦਰ ਕੁਮਾਰ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ ਆ, ਹਾਥੀ ਦੇ ਉੱਪਰ ਮੋਹਰਾਂ ਲਗਾ ਕੇ ਉਹਨਾਂ ਨੂੰ ਕਾਮਯਾਬ ਕਰੀਏ ਔਰ ਆਪਣੇ ਮਾਨਵਤਾਵਾਦੀ ਮਹਾਂਪੁਰਸ਼ਾਂ ਦੀ ਵਿਚਾਰਧਾਰਾ ਨੂੰ ਪਿੰਡ ਪਿੰਡ ਜਨ ਜਨ ਤੱਕ ਪਹੁੰਚਾਈਏ, ਭਾਈਚਾਰਾ ਮਜ਼ਬੂਤ ਕਰੀਏ। ਤੁਸੀਂ ਸਾਰਿਆਂ ਨੂੰ ਪਹਿਲਾਂ ਅਜਮਾ ਚੁੱਕੇ ਹੋ, ਇਸ ਵਾਰ ਆਪਾਂ ਹਾਥੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਈਏ। ਤੁਹਾਡਾ ਧੰਨਵਾਦ। ਜੈ ਭੀਮ, ਜੈ ਭਾਰਤ।
ਕਿਹੜੇ ਕਿਹੜੇ ਪਿੰਡਾਂ ਦੇ ਵਿੱਚ?
ਇਹਦੇ ਵਿੱਚ ਪਿੰਡਾਂ ਦਾ ਧੀਨਪੁਰ, ਢੇਸੀਆਂ ਕਾਹਨਾ, ਰਾਜਗੁਮਾਲ ਤੇ ਦੰਦੂਵਾਲ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਅੱਛਾ ਆ। ਹਰ ਬੂਥ ਦੇ ਉੱਪਰ ਹਾਥੀ ਦੀ ਚਰਚਾ ਆ। ਹਾਥੀ ਨੂੰ ਵੋਟ ਪਾਉਣ ਦੇ ਲੋਕੀ ਬਦਲਾਵ ਕਰਨ ਲਈ ਬਿਲਕੁਲ ਤਿਆਰ ਬਰ ਤਿਆਰ ਨੇ ਔਰ ਪੂਰੇ ਪੰਜਾਬ ਦੇ ਅੰਦਰ ਡਾਕਟਰ ਅਵਤਾਰ ਸਿੰਘ ਕਰੀਮਪੁਰ ਸਾਹਿਬ ਦੀ ਅਗਵਾਈ ਦੇ ਅੰਦਰ ਇਹ ਚੋਣ ਨਿਸ਼ਾਨ ਇਸ ਵਾਰ ਹਾਥੀ ਦੇ ਉੱਪਰ ਜਿਹੜਾ ਸਾਰੇ ਇਲੈਕਸ਼ਨ ਕੈਂਡੀਡੇਟ ਲੜ ਰਹੇ ਆ ਔਰ ਬਿਲਕੁਲ ਮਤਲਬ ਇਸ ਵਾਰ ਜਿਹੜਾ ਹਾਥੀ ਆ, ਇਤਿਹਾਸਕ ਜਿੱਤ ਦਰਜ ਕਰੇਗਾ।
ਕਿਹਨਾਂ ਮੁਕਾਬਲਾ ਮੰਨਦੇ?
ਮੁਕਾਬਲਾ ਦੇਖੋ, ਸਾਰੀਆਂ ਪਾਰਟੀਆਂ ਲੋਕਾਂ ਨੇ ਅਜ਼ਮਾ ਚੁੱਕੇ ਆ। ਇਸ ਵਾਰ ਲੋਕੀ ਬਦਲਾਅ ਦੇ ਹੱਕ ਦੇ ਵਿੱਚ ਆ ਔਰ ਬਹੁਜਨ ਸਮਾਜ ਪਾਰਟੀ ਨੇ ਹਰ ਵਰਗ ਨੂੰ ਟਿਕਟਾਂ ਦੇ ਕੇ ਨਵਾਜਿਆ, ਚਾਹੇ ਉਹ ਮਿਨੋਰਟੀ ਹੋਣ, ਬੈਕਵਰਡ ਹੋਣ, ਹਰ ਸ਼ਡਿਊਲ ਕਾਸਟ, ਹਰ ਸੀਟ ਦੇ ਉੱਪਰ ਮਤਲਬ ਸਿੱਖ ਚਿਹਰੇ, ਗੁਰਸਿੱਖ ਚਿਹਰੇ, ਅੰਮ੍ਰਿਤਧਾਰੀ, ਸਾਰਿਆਂ ਪਰਿਵਾਰਾਂ ਨੂੰ ਸਾਰਿਆਂ ਨੁਮਾਇੰਦਗੀ ਦੇ ਕੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕੀਤਾ। ਪੰਜਾਬ ਦੇ ਲੋਕੀ ਇਸ ਵਾਰ ਬਦਲਾਅ ਦੇ ਹੱਕ ਦੇ ਵਿੱਚ ਹੈ ਔਰ ਅਸੀਂ ਬਹੁਜਨ ਸਮਾਜ ਪਾਰਟੀ ਸਾਰੀਆਂ ਸੀਟਾਂ ਦੇ ਉੱਪਰ, ਚਾਹੇ ਜ਼ਿਲ੍ਹਾ ਪ੍ਰੀਸ਼ਦ ਹੋਵੇ, ਚਾਹੇ ਬਲਾਕ ਸੰਮਤੀ, ਬ- ਹਾਥੀ ਚੋਣ ਨਿਸ਼ਾਨ ਤੇ ਲੜ ਰਹੇ।
ਜੈ ਭੀਮ, ਜੈ ਭਾਰਤ। ਅ, ਬਲਾਕ ਸੰਮਤੀ ਜ਼ੋਨ ਕਾਹਨਾ ਢੇਸੀਆਂ ਤੋਂ ਸਾਡੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਬਲਜਿੰਦਰ ਕੁਮਾਰ ਜੀ ਰਾਜੂ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ ਹੈ, ਤੋਂ ਮੈਂ ਸਾਰੇ ਸੂਝਵਾਨ ਵੋਟਰਾਂ ਸਪੋਰਟਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਸ ਵਾਰ ਆਉਣ ਵਾਲੀ ਚੌਦਾਂ ਤਰੀਕ ਨੂੰ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਬਲਜਿੰਦਰ ਕੁਮਾਰ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ ਹੈ, ਉਸ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੀਏ ਤੇ ਆਪਣੇ ਇਲਾਕੇ ਦੀ ਜਿਹੜੀ ਨ- ਬਣਦੀ ਨੁਹਾਰ ਨੂੰ ਸੁਧਾਰੀਏ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਵੱਲੋਂ ਬੜਾ ਤਸ਼ੱਦਦ ਕੀਤਾ ਜਾ ਰਿਹਾ ਲੋਕਾਂ ਦੇ ਉੱਪਰ, ਤੇ ਸਰਕਾਰ ਨੂੰ ਨੱਥ ਪਾਉਣ ਦੇ ਲਈ ਆਪਾਂ ਬਹੁਜਨ ਸਮਾਜ ਪਾਰਟੀ ਨੂੰ ਇਸ ਵਾਰ ਮੌਕਾ ਦਈਏ ਤਾਂ ਕਿ ਭੈਣ ਕੁਮਾਰੀ ਮਾਇਆਵਤੀ ਜੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਬਣ ਸਕਣ। ਤੋਂ ਸਾਰਿਆਂ ਵੋਟਰਾਂ ਸਪੋਰਟਰਾਂ ਨੂੰ ਮੈਂ ਅਪੀਲ ਕਰਦਾ, ਕਿਉਂਕਿ ਅਸੀਂ ਸਪੈਸ਼ਲ ਸਾਡੀ ਬੀਐਸਪੀ ਸੰਘਰਸ਼ ਗਰੁੱਪ ਜਿਹੜਾ ਕੁਵੈਤ ਤੋਂ ਮੈਂ ਡਿਊਟੀ ਮੇਰੀ ਲੱਗੀ ਆ, ਤੋਂ ਮੈਂ ਆਇਆ ਇੱਥੇ ਸਾਰਿਆਂ ਨੂੰ ਬੇਨਤੀ ਕਰਨ। ਤੋਂ ਸਾਰੇ ਵੋਟਰਾਂ ਸਪੋਰਟਰਾਂ ਨੂੰ ਮੈਂ ਅਪੀਲ ਕਰਦਾ ਕਿ ਇਸ ਵਾਰ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਚੋਣ ਨਿਸ਼ਾਨ ਹਾਥੀ ਆ, ਤੋਂ ਬਲਾਕ ਸੰਮਤੀ ਜ਼ੋਨ ਕਾਹਨਾ ਢੇਸੀਆਂ ਤੋਂ ਸਾਡੇ ਬਲਜਿੰਦਰ ਕੁਮਾਰ ਜੀ ਰਾਜੂ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਸਾਡੇ ਸ਼੍ਰੀਮਤੀ ਮਨਪ੍ਰੀਤ ਕੌਰ ਜੀ, ਉਹਨਾਂ ਦਾ ਚੋਣ ਨਿਸ਼ਾਨ ਵੀ ਹਾਥੀ ਹੈ। ਤੋਂ ਦੋਨੇ ਕੈਂਡੀਡੇਟਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਕਾਮਯਾਬ ਕਰੀਏ। ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਕਾਂਸ਼ੀ ਰਾਮ।